ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਾਂ ਜਿਹੜੀ ਤੁਸੀਂ ਫਰੀਦ ਸਾਹਿਬ ਦੀ ਇਹ ਲਾਈਨ ਪੜ੍ਹੀ ਨਾ, ਇਹਦੇ ਵਿੱਚ ਕਿਧਰੇ ਵੀ ਇਹ ਗੱਲ ਨਹੀਂ ਕਹੀ ਗਈ ਕਿ ਬਈ ਤੁਸੀਂ ਰੁੱਖੀ ਸੁੱਖੀ ਹੀ ਖਾਣੀ ਹੈ। ਗੁਰਬਾਣੀ ਦੇ ਵੀ ਦੇਖੋ, ਕਲੀਅਰ ਕੱਟ ਗੱਲ ਲਿਖੀ ਹੋਈ ਹੈ ਕਿ ਬਈ ਜਿਹੜਾ ਸਰੀਰ ਨੂੰ ਚੰਗਾ ਨਹੀਂ ਲੱਗਦੀ ਚੀਜ਼, ਠੀਕ ਹੈ ਨਾ, ਉਹ ਨਾ ਖਾਓ। ਜਿਤ ਖਾਧੈ ਤਨ ਪੀੜੀਐ, ਮਨ ਮੈਂ ਚਲੈ ਵਿਕਾਰ।
ਲੇਕਿਨ ਲਾਈਨ ਤੇ ਲਿਖੀ ਗਈ ਹੈ ਨਾ, ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ।
ਬਿਲਕੁਲ, ਬਿਲਕੁਲ, ਇਹ ਲਾਈਨ ਹੈ, ਪੰਕਤੀ ਹੈ, ਫਰੀਦ ਸਾਹਿਬ ਦੀ ਪੰਕਤੀ ਹੈ, ਸ਼ਲੋਕਾਂ ਦੇ ਵਿੱਚ ਪੰਕਤੀ ਹੈ। ਲੇਕਿਨ ਮੈਂ ਇੱਥੇ ਇੱਕ ਗੱਲ ਤੁਹਾਨੂੰ ਦੱਸਦਾ ਕਿ ਸਾਡੀ ਇੱਕ ਸਭ ਤੋਂ ਬੜੀ ਦਿੱਕਤ ਪਤਾ ਕੀ ਹੈ ਕਿ ਅਸੀਂ ਗੁਰਬਾਣੀ ਦੀ ਜੋ ਪੰਕਤੀਆਂ ਹਨ, ਉਹਨਾਂ ਨੂੰ ਆਪਣੇ ਹਿਸਾਬ ਦੇ ਨਾਲ ਮੋਲਡ ਕਰ ਦਿੰਦੇ ਹਾਂ। ਜਿੰਨੀ ਕੁ ਚੀਜ਼ ਸਾਨੂੰ ਚੰਗੀ ਲੱਗਦੀ ਹੈ, ਅਸੀਂ ਉਸ ਨੂੰ ਆਪਣੇ ਅਨੁਸਾਰ ਢਾਲ ਦਿੰਦੇ ਹਾਂ। ਲੇਕਿਨ ਨਾ ਅਸੀਂ ਗੁਰਬਾਣੀ ਦੀ ਪਹਿਲੀ ਪੰਕਤੀ ਦੇ ਅਰਥ ਦੇਖਦੇ ਹਾਂ, ਨਾ ਅਸੀਂ ਗੁਰਬਾਣੀ ਦੀ ਉਸ ਤੋਂ ਅਗਲੀ ਵਾਲੀ ਪੰਕਤੀ ਦੇ ਅਰਥ ਸਮਝਦੇ ਹਾਂ। ਦੇਖੋ, ਫਰੀਦ ਸਾਹਿਬ ਨੇ ਨੋ ਡਾਊਟ ਇਹ ਲਿਖਿਆ ਕਿ ਰੁੱਖੀ ਸੁੱਕੀ ਖਾਈ ਕੈ ਠੰਡਾ ਪਾਣੀ ਪੀਓ, ਲੇਕਿਨ ਇਹ ਗੱਲ ਫਰੀਦ ਸਾਹਿਬ ਨੂੰ ਕਿਉਂ ਕਹਿਣੀ ਪਈ, ਇਹ ਅਗਲੀ ਲਾਈਨ ਵਿੱਚ ਲਿਖਿਆ। ਅਗਲੀ ਪੰਕਤੀ ਤੁਸੀਂ ਪੜ੍ਹੋ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਉ। ਉਹਨਾਂ ਨੂੰ ਇਹ ਗੱਲ ਤਾਂ ਕਹਿਣੀ ਪਈ ਕਿ ਜੇ ਪਰਾਇਆਂ ਦੀ ਚੰਗੀ ਰੋਟੀ ਜਾਂ ਚੋਪੜੀ ਰੋਟੀ ਦੇਖ ਕੇ ਆਪਣਾ ਆਪ ਨੂੰ ਤਰਸਾ ਨਾ, ਤਰਸ ਦਾ ਪਾਤਰ ਨਾ ਬਣ। ਤਰਸ ਦਾ ਪਾਤਰ ਬਣਨ ਦੀ ਜਗ੍ਹਾ ਚੰਗਾ ਹੈ ਕਿ ਬਈ ਤੂੰ ਰੁੱਖੀ ਸੁੱਕੀ ਖਾ ਕੇ ਆਪਣਾ ਗੁਜ਼ਾਰਾ ਕਰ ਲੈ। ਠੀਕ ਹੈ ਜੀ। ਮੈਂ ਤੁਹਾਨੂੰ ਦੋ ਐਗਜ਼ਾਮਪਲਾਂ ਦਿੰਦਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ ਐਗਜ਼ਾਮਪਲਾਂ ਸਾਨੂੰ ਐਸੀਆਂ ਮਿਲਦੀਆਂ ਜਿੱਥੇ ਪੂਰੇ ਸਵਾਦ ਦੀ ਜਾਂ ਚੰਗੀ ਰੋਟੀ ਦੀ, ਰੱਜ ਕੇ ਰੋਟੀ ਖਾਣ ਦੀ ਗੱਲ ਕੀਤੀ ਹੈ। ਇੱਕ ਸ਼ਬਦ ਭਗਤ ਧੰਨਾ ਜੀ ਦਾ ਤੁਸੀਂ ਆਰਤੀ ਦੇ ਵਿੱਚ, ਜੋ ਆਮ ਸਾਡੇ ਗੁਰੂ ਘਰਾਂ ਦੇ ਵਿੱਚ ਆਰਤੀ ਹੁੰਦੀ ਹੈ, ਇੱਥੇ ਪੜ੍ਹਿਆ ਜਾਂਦਾ ਹੈ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਹੁਣ ਅੱਗੇ ਦੇਖੋ, ਉਹ ਕੀ ਮੰਗ ਰਿਹਾ? ਉਹ ਕਹਿੰਦਾ, ਦਾਲ ਸੀਧਾ ਮਾਂਗੋ ਘੀਓ, ਹਮਰਾ ਖੁਸ਼ੀ ਕਰੇ ਨਿਤ ਜੀਓ। ਪਨੀਆ ਛਾਦਨ ਨੀਕਾ, ਅਨਾਜ ਮਾਂਗੋ ਸਤ ਸੀਕਾ। ਗਉ ਭੈਂਸ ਮਾਂਗੋ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ। ਫਿਰ ਅੱਗੇ ਕਹਿੰਦਾ ਵੀ ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਉਹ ਸਭ ਕੁਝ ਮੰਗ ਰਿਹਾ, ਅਨਾਜ ਵੀ ਮੰਗ ਰਿਹਾ, 7 ਸੇਰ ਅਨਾਜ ਮੰਗ ਰਿਹਾ, ਦੁੱਧ ਮੰਗ ਰਿਹਾ, ਗਊ ਮੰਗ ਰਿਹਾ। ਗਊ ਕਿਉਂ? ਦੁੱਧ ਚਾ ਕੀ ਚਾਹੀਦਾ? ਇੱਕ ਤਾਜਨ ਤੁਰੀ ਚੰਗੇਰੀ, ਜਿਹੜਾ ਚੰਗਾ ਦੁੱਧ ਦੇਵੇ, ਠੀਕ ਹੈ ਜੀ। ਚੰਗੀ ਜੁੱਤੀ ਮੰਗ ਰਿਹਾ, ਚੰਗੀ ਇਸਤਰੀ ਮੰਗ ਰਿਹਾ ਬਈ ਜਿਹੜੀ ਉਹ ਘਰ ਸਾਂਭ ਸਕੇ। ਕਬੀਰ ਸਾਹਿਬ ਦਾ ਇੱਕ ਸ਼ਬਦ ਮੈਂ ਤੁਹਾਨੂੰ ਹੋਰ ਦੱਸਦਾ, ਉਹ ਸ਼ਬਦ ਹੈ, ਭੁੱਖੇ ਭਗਤ ਨਾ ਕੀਜੈ, ਯਹ ਮਾਲਾ ਆਪਣੀ ਲੀਜੈ। ਉਹਦੇ ਵਿੱਚ ਵੀ ਪੰਕਤੀਆਂ ਬੜੀ ਧਿਆਨ ਮੰਗਦੀਆਂ। ਉਹ ਕਹਿੰਦੇ ਨੇ ਕਿ ਦੋਏ ਸੇਰ ਮਾਂਗੋ ਚੂਨਾ, ਪਾਓ ਘਿਓ ਸੰਗ ਲੂਣਾ, ਅੱਧ ਸੇਰ ਮਾਂਗੋ ਦਾਲੇ, ਮੋਖੋ ਦੋਨੋਂ ਵਕਤ ਜਿਵਾਲੇ। ਠੀਕ ਹੈ, ਤੇ ਫਿਰ ਅੱਗੇ ਉਹ ਕਹਿੰਦੇ ਜੀ, ਖਾਟ ਮਾਂਗੋ ਚੌਪਾਈ, ਸਿਰਹਾਨਾ ਅਵਰ ਤੁਲਾਈ, ਊਪਰ ਕੋ ਮਾਂਗੋ ਖੀਂਦਾ, ਤੇਰੀ ਭਗਤ ਕਰੈ ਜਨ ਥੀਂਦਾ। ਸਭ ਕੁਝ ਮੰਗ ਰਿਹਾ ਜੀ।
ਚੂਨੇ ਤੋਂ ਭਾਵ ਆ ਗਿਆ ਆਟਾ, ਦੋਇ ਸਿਰ ਮਾਂਗੂ ਚੂਨਾ। ਪਾਉ ਘਿਓ, ਘਿਓ ਵੀ ਮੰਗ ਰਿਹਾ। ਲੂਣ ਵੀ, ਲੂਣ ਕੀ ਆ? ਲੂਣ ਸਵਾਦ ਵਾਸਤੇ। ਘਰਾਂ ਵਿੱਚ ਸਾਡੇ ਅਗਰ ਮਤਲਬ ਫਿੱਕੀ ਰੋਟੀ, ਅਸੀਂ ਕਹਿੰਦੇ ਹਾਂ ਜੀ ਨਹੀਂ ਜੀ ਫਿੱਕੀ ਰੋਟੀ ਹੈ ਜੀ, ਲੂਣ ਪਾ, ਥੋੜਾ ਸਵਾਦ ਹੈ। ਲੂਣ ਦਾ ਇਹ ਮੈਟਾਫਰ ਵਰਤੇ ਗਏ ਨੇ, ਪ੍ਰਤੀਕ ਵਰਤੇ ਗਏ ਨੇ, ਇਹ ਮੈਟਾਫਰ ਲੂਣ ਕੋਈ ਸਵਾਦ ਲਈ। ਹੁਣ ਦੇਖੋ, ਦੋ ਸ਼ਬਦਾਂ ਦੇ ਵਿੱਚ ਸਾਡੇ ਕੋਲ ਸਭ ਕੁਝ ਆ ਗਿਆ। ਘਿਓ ਵੀ ਆ ਗਿਆ ਜੀ, ਲੂਣ ਵੀ ਆ ਗਿਆ, ਸਵਾਦ ਵੀ ਆ ਗਿਆ, ਠੀਕ ਹੈ, ਦਾਲ ਵੀ ਆ ਗਈ, ਅਨਾਜ ਸਭ ਕੁਝ ਆ ਗਿਆ, ਦੁੱਧ ਵੀ ਆ ਗਿਆ। ਤੇ ਫਿਰ ਕਨਸੈਪਟ ਕਿੱਥੇ ਰਿਹਾ ਰੁੱਖੀ ਸੁੱਕੀ ਖਾਏ ਕੀ? ਮਤਲਬ ਸਾਡੀ ਇਹੀ ਦਿੱਕਤ ਹੈ ਨਾ ਕਿ ਅਸੀਂ ਗੁਰਬਾਣੀ ਦੀ ਪੰਕਤੀਆਂ ਨੂੰ ਆਪਣੇ ਹਿਸਾਬ ਦੇ ਨਾਲ ਮੋਲਡ ਕਰ ਲੈਂਦੇ। ਇਹ ਨਹੀਂ ਕਰਨਾ ਚਾਹੀਦਾ। ਗੁਰਬਾਣੀ ਦੇ ਵਿੱਚ ਜੋ ਲਿਖਿਆ ਹੈ ਉਸ ਨੂੰ ਬੜੇ ਧਿਆਨ, ਕਿਉਂਕਿ ਗੁਰਬਾਣੀ ਦੇ ਵਿੱਚ ਰਹੱਸਵਾਦ ਹੈ। ਜੋ ਗੁਰਬਾਣੀ ਦੀ, ਦੇਖੋ, ਇੱਕ ਪੰਕਤੀ ਮੈਂ ਤੁਹਾਡੇ ਸਾਹਮਣੇ ਹੋਰ ਰੱਖਣਾ, ਉਹ ਸਾਡੇ ਇਸ ਵਿਸ਼ੇ ਤੋਂ ਥੋੜੀ ਜਿਹੀ ਹਟ ਕੇ ਹੈ। ਫਰੀਦ ਸਾਹਿਬ ਜੀ ਦੀ ਇੱਕ ਪੰਕਤੀ ਹੈ, ਬੜੀ ਪ੍ਰਸਿੱਧ ਹੈ, ਉਹ ਸ਼ਲੋਕਾਂ ਦੇ ਵਿੱਚ ਹੈ। ਫਰੀਦਾ ਦਰਿਆਵੈ ਕੰਨੈ ਬਗਲਾ ਬੈਠਾ ਕੇਲ ਕਰੇ, ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਜ ਪਏ। ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿੱਤ ਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ। ਠੀਕ ਹੈ ਜੀ। ਹੁਣ ਇਸ ਪੂਰੇ ਜਿਹੜਾ ਸ਼ਲੋਕ ਹੈ, ਸ਼ਬਦ ਹੈ ਜਿਹੜਾ, ਇਸ ਨੂੰ ਅਗਰ ਅਸੀਂ ਉੱਪਰਲੇ ਭਾਵ ਦੇ ਨਾਲ ਦੇਖਾਂਗੇ ਨਾ, ਸਿੰਪਲ ਅਰਥਾਂ ਦੇ ਹਿਸਾਬ ਨਾਲ, ਇੱਕ ਸਾਨੂੰ ਇੱਕ ਬਗਲੇ ਬਾਜ ਦੀ ਕਹਾਣੀ ਲੱਭੇਗੀ। ਬਈ ਇੱਕ ਬਗਲਾ ਦਰਿਆ ਕੰਢੇ ਹੈ, ਆਪਣੀ ਮੌਜਾਂ ਕਰ ਰਿਹਾ, ਉੱਪਰੋਂ ਇੱਕ ਬਾਜ ਆਇਆ, ਉਹਨੇ ਝਪੱਟਾ ਮਾਰਿਆ। ਜਿਸਲੇ ਬਾਜ ਨੇ ਝਪੱਟਾ ਮਾਰਿਆ, ਬਗਲੇ ਨੇ ਬਚਣ ਦੇ ਬੜੇ ਯਤਨ ਕੀਤੇ, ਲੇਕਿਨ ਬਚ ਨਹੀਂ ਸਕਿਆ। ਜੋ ਉਸਨੇ ਸੋਚਿਆ ਵੀ ਨਹੀਂ ਸੀ, ਉਹ ਹੋ ਗਿਆ। ਲੇਕਿਨ ਜਦੋਂ ਅਸੀਂ ਇਸ ਨੂੰ ਧਿਆਨ ਨਾਲ ਪੜ੍ਹਦੇ ਹਾਂ, ਗਹਿਰਾਈ ਦੇ ਵਿੱਚ ਜਾ ਕੇ ਪੜ੍ਹਦੇ ਹਾਂ, ਇਹ ਕੋਈ ਸਿੰਪਲ ਬਗਲੇ ਬਾਜ ਦੀ ਕਹਾਣੀ ਨਹੀਂ ਹੈ, ਇਹ ਜ਼ਿੰਦਗੀ ਮੌਤ ਦੀ ਕਹਾਣੀ, ਇਹ ਮਨੁੱਖ ਤੇ ਮੌਤ ਦੀ ਕਹਾਣੀ ਹੈ। ਇਹਦੇ ਵਿੱਚ ਬਗਲਾ ਜਿਹੜਾ ਹੈ, ਉਹ ਜ਼ਿੰਦਗੀ ਦਾ ਜਾਂ ਮਨੁੱਖ ਦਾ ਮੈਟਾਫਰ ਦੇ ਤੌਰ ਤੇ ਵਰਤਿਆ ਗਿਆ, ਪ੍ਰਤੀਕ ਦੇ ਤੌਰ ਤੇ ਵਰਤਿਆ ਗਿਆ ਹੈ, ਤੇ ਮੌਤ ਨੂੰ ਜਿਹੜਾ ਹੈ, ਬਾਜ ਨੂੰ ਮੌਤ ਦੇ ਪ੍ਰਤੀਕ ਦੇ ਰੂਪ ਦੇ ਵਿੱਚ ਵਰਤਿਆ ਗਿਆ ਹੈ। ਸੋ ਗੁਰਬਾਣੀ ਜਿਹੜੀ ਹੈ, ਸਾਨੂੰ ਬੜੇ ਧਿਆਨ ਦੇ ਨਾਲ, ਬੜੀ ਡੂੰਘਾਈ ਦੇ ਨਾਲ ਜਾ ਕੇ ਪੜ੍ਹਨੀ ਚਾਹੀਦੀ ਹੈ, ਤਾਂ ਹੀ ਅਸੀਂ ਇਹਨਾਂ ਕੰਟਰੋਵਰਸੀਆਂ ਤੋਂ ਤਾਂ ਹੀ ਬਚ ਸਕਦੇ ਹਾਂ। ਸਾਡੀ ਸਭ ਤੋਂ ਵੱਡੀ ਦਿੱਕਤ ਹੈ ਕਿ ਵੀ ਅਸੀਂ ਪੜ੍ਹਦੇ ਨਹੀਂ। ਅਸੀਂ ਜੋ ਸੁਣੀ ਸੁਣਾਈ ਚੀਜ਼ ਸਾਡੇ ਸਾਹਮਣੇ ਆਂਦੀ ਹੈ, ਉਸ ਨੂੰ ਸੱਚ ਮੰਨ ਕੇ ਤੇ ਅਸੀਂ ਬੈਠ ਜਾਂਦੇ ਹਾਂ, ਜਦਕਿ ਸਾਨੂੰ ਚਾਹੀਦਾ ਕਿ ਅਸੀਂ ਪੜ੍ਹੀਏ, ਲੇਕਿਨ ਪੜ੍ਹੀਏ ਵੀ ਪੋਜ਼ਿਟਿਵ ਅਪਰੋਚ ਰੱਖ ਕੇ। ਕਿਸੇ ਵਿਸ਼ੇ ਦੇ ਉੱਪਰ ਅਗਰ ਤੁਹਾਡੀ ਧਾਰਨਾ ਹੈ ਕਿ ਬਈ ਇਹ ਗਲਤ ਹੈ, ਜੇ ਤੁਸੀਂ ਉਸ ਦੇ ਪ੍ਰਤੀ ਗਲਤ ਵਾਲਾ ਰਵੱਈਆ ਰੱਖ ਕੇ, ਇੱਕ ਨੈਗੇਟਿਵ ਅਪਰੋਚ ਰੱਖ ਕੇ ਤੁਸੀਂ ਪੜ੍ਹੋਗੇ, ਫਿਰ ਤੁਸੀਂ ਕਦੇ ਮਤਲਬ ਕਿ ਸਕਸੈਸਫੁਲ ਨਹੀਂ ਹੋਵੋਗੇ, ਤੁਹਾਡੀ ਉਹ ਕੰਟਰੋਵਰਸੀ ਦੂਰ ਨਹੀਂ ਹੋਵੇਗੀ। ਜਦੋਂ ਵੀ ਪੜ੍ਹਨਾ ਹੈ, ਹਮੇਸ਼ਾ ਨਿਊਟਰਲ ਹੋ ਕੇ ਪੜ੍ਹਨਾ ਹੈ। ਤੁਸੀਂ ਪੜ੍ਹੋ, ਫਿਰ ਆਪਣੀ ਮਤ ਦੇ ਅਨੁਸਾਰ ਫੈਸਲਾ ਕਰੋ ਕਿ ਬਈ ਇਹ ਜਿਹੜੀ ਗੱਲ ਕਹੀ ਗਈ ਹੈ, ਸਹੀ ਹੈ ਜਾਂ ਇਹ ਗਲਤ ਹੈ। ਫਿਰ ਸਾਨੂੰ ਕਿਸੇ ਦੀ ਲੋੜ ਹੀ ਨਹੀਂ ਪਵੇਗੀ।